ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਹੋਰ ਸੁਣਾਓ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਬੋਲਟ ਕਿਵੇਂ ਆ? ਚੱਲੀਏ? ਆ ਜਾ। ਜਾਨਵਰ ਆਪਣੇ ਤਿਆਰ ਆ ਜਾਣ ਨੂੰ ਬਾਹਰ ਨੂੰ, ਹਨਾ? ਜਾਣਾ ਵਾ ਕਿ ਨਹੀਂ ਜਾਣਾ ਓਏ? ਕੋਕੋ, ਓ ਕੋਕੇ, ਹਾਂ, ਕਿਵੇਂ ਲਿਬੜਿਆ ਬੈਠਾ ਵਾ? ਚੱਲੀਏ? ਲਓ ਜੀ, ਇਹਨਾਂ ਦਾ ਕਢਾ ਲਿਆਈਏ ਗੇੜਾ, ਫਿਰ ਮਿਲਦੇ ਆਂ। ਬੋਲਟ ਦਾ ਗੇੜਾ ਗੂੜਾ ਤਾਂ ਕਢਾ ਲਿਆਂਦਾ ਸੀਗਾ। ਗਰਮੀ ਬਹੁਤ ਆ, ਬੋਲਟ ਨੂੰ ਨਵ੍ਹਾ ਨਵੂ ਲਿਆਈਏ। ਕਿਉਂ ਬੋਲਟ? ਓਏ, ਬੋਲਟ ਨੂੰ ਲੈ ਕੇ ਚੱਲੇ, ਨਾਲੇ ਐਕਸਰਸਾਈਜ਼ ਹੋ ਜੂ ਇਹਦੀ, ਨਾਲੇ ਨਹਿਰ 'ਚ ਨਵ੍ਹਾ ਲਿਆਵਾਂਗੇ, ਨਾਲੇ ਖੇਤ ਗੇੜਾ ਗੂੜਾ ਕਢਾ ਲਿਆਵਾਂਗੇ। ਉੱਧਰ ਵਾਹਣ ਵਿਹਲੇ ਆ, ਖੁੱਲ੍ਹੇ ਆ, ਨਾਲੇ ਭੱਜ ਭੁੱਜ ਲਊਗਾ ਪਹਿਲਾਂ। ਲਓ ਜੀ, ਬੋਲਟ ਨੂੰ ਨਵ੍ਹਾ ਲਿਆ ਵਾ ਨਹਿਰ 'ਚ। ਕਿਉਂ ਬੋਲਟ, ਸੈੱਟ ਆ? ਜਾਣਾ ਦੁਬਾਰੇ? ਕਿਉਂ? ਹੁਣ ਠੀਕ ਆ ਥੋੜ੍ਹਾ ਜਿਹਾ। ਗਰਮੀ ਵੀ ਜ਼ਿਆਦੇ ਆ ਵੀ ਜਾਨਵਰ ਕਰਨ ਵੀ ਕੀ। ਚੱਲ ਆ ਜਾ। ਲਓ ਜੀ, ਨਹਿਰ ਤੋਂ ਬੋਲਟ ਨੂੰ ਨਵ੍ਹਾ ਨਵੂ ਕੇ ਆ ਗਏ ਸੀਗੇ ਆਪਣੇ ਖੇਤ। ਹੁਣ ਬੋਲਟ ਨੂੰ ਲੈ ਕੇ ਇਹ ਚਲੋ ਭੱਜ ਭੁੱਜ ਲਊਗਾ 2 ਮਿੰਟ। ਉੱਥੇ ਛੱਡੀਦਾ ਪੱਠਿਆਂ ਪੁੱਠਿਆਂ 'ਚ, ਉੱਥੇ ਛੇਤੀ ਫੜ ਲਈਦਾ, ਡਰ ਰਹਿੰਦਾ ਵਾ ਵੀ ਸੱਟ ਸੁੱਟ ਨਾ ਖਾ ਜੇ। ਇੱਥੇ ਹੁਣ ਵਾਹਣ ਵਿਹਲਾ ਵਾ, ਗੇੜਾ ਗੂੜਾ ਦੇ ਲੂਗਾ। ਕਿਉਂ ਬੋਲਟ? ਲਓ ਜੀ, ਆਪਣੀ ਤਾਂ ਪਨੀਰੀ ਤਿਆਰ ਆ ਤਕਰੀਬਨ। ਹੋਰ ਮੇਰਾ ਵੀਰ ਕੋਈ ਵਲੌਗ ਦੇਖਦਾ, ਦੱਸੋ ਕਿਵੇਂ ਆ। ਝੋਨਾ ਲਾਉਣ ਦੀ ਤਿਆਰੀ ਆ, ਖੇਤ ਖੂਤ ਹੋ ਗਏ ਰੈਡੀ। ਆ ਪੁੱਤ ਜੀ, ਚੱਲ। ਜਾਣਾ ਨਹੀਂ ਗੱਡੀ 'ਚ? ਬੋਲਟੇ, ਆ ਜਾ ਪੁੱਤ। ਦੇਖੋ ਤਾਂ ਕੱਢਦਾ ਕਰੰਟ। ਓਏ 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 ਓਏ।
ਹਾਂ, ਠੀਕ ਆ, ਇੱਥੇ ਆਇਆ ਕਰੀਏ ਨਿੱਤ ਓਏ ਬੋਲਟ। ਮੋਟਰ ਵਾਲੇ ਮੰਜੇ ਤੇ ਤਾਂ ਧੌਣ ਚ ਵੀ ਕੇਬਲ ਹੀ ਪਾਈ ਹੋਈ ਆ ਚਾਚੇ ਦੀ। ਕਿਉਂ ਬੋਲਟ ਓਏ? ਹਾਂ, ਖੁਸ਼ ਹਾਂ? ਲੋ ਜੀ, ਆਪਾਂ ਬੋਲਟ ਨੂੰ ਆਪਣੇ ਨੂੰ ਸਾਂਭ ਕੇ, ਰੋਟੀ ਪਾਣੀ ਪਾ ਕੇ, ਮਾਲਸ਼ ਮੁਲਸ਼ ਕਰਕੇ ਉਹਦੀ ਤੇ ਬੰਨ੍ਹਤਾ, ਆਪ ਨਹਾ ਨੂਹ ਲਏ ਆ। ਹੁਣ ਆਪਾਂ ਛਕਦੇ ਆ ਅੰਨ ਪਾਣੀ ਹੁਣ, ਫਿਰ ਮਿਲਦੇ ਆ ਤੁਹਾਨੂੰ। ਕਿਵੇਂ? ਆਏ ਹਾਏ ਹਾਏ।
ਚੌਥੇ ਦੀ ਵਾਰੀ।
ਸਾਰਿਆਂ ਨੂੰ ਇਕੱਠੇ ਨੂੰ ਐਂ ਕੁੱਟ ਦੇਣਾ ਹੈ।
ਪੰਜਵੇਂ ਦੀ ਵਾਰੀ।
ਆਏ ਹਾਏ ਹਾਏ ਹਾਏ। ਐਡਾ ਤਕੜਾ, ਐਡਾ ਤਕੜਾ ਹੋ ਗਿਆ ਤੂੰ।
ਪੰਜਵੇਂ ਦੀ ਵਾਰੀ।
ਓ ਵੈਰੀ ਗੁੱਡ। ਡਿੱਗ ਨਾ ਪਈਂ। ਚੱਲ ਆ ਜਾ ਕਰ।
ਨਹੀਂ।
ਆ ਜਾ, ਆ ਜਾ, ਆ ਜਾ, ਇੱਧਰ ਛੇਤੀ ਕਰ। ਚੱਕ ਦੇ, ਚੱਕ ਦੇ, ਚੱਕ ਦੇ, ਫੇਰ ਹੀ ਤਕੜਾ ਹੋਏਗਾ। ਮੇਰੀ ਵੀ ਇਹ ਪਿੰਨੀ ਇੱਕ। ਬਈ ਹੁਣ ਆਪਾਂ ਆ ਗਏ ਸੀ ਬਾਹਰਲੇ ਘਰੇ। ਘੋੜੇ ਨੂੰ ਪਾਣੀ ਪੂਣੀ ਪਿਆਉਂਦੇ ਆ, ਦੂਜੇ ਜਾਨਵਰਾਂ ਨੂੰ ਦਾਣਾ ਦੂਣਾ ਪਾਉਂਦੇ ਆ ਨਾਲ। ਆ ਜੁਗਨੂ ਏ। ਲੋ ਜੀ, ਆ ਗਏ ਹਾਂ ਬਾਹਰਲੇ ਘਰੋਂ ਘਰੇ। ਗਰਮੀ ਬਹੁਤ ਆ ਬਾਹਰ। ਮੋਟਰਸਾਈਕਲ ਤੇ ਵੀ ਆਉਂਦੇ ਆਉਂਦੇ ਟੀ-ਸ਼ਰਟ ਭਿੱਜ ਗਈ ਗਰਮੀ ਨਾਲ। ਤੇ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਖਤਮ। ਮਿਲਾਂਗੇ ਤੁਹਾਨੂੰ ਨਵੇਂ ਵਲੌਗ 'ਚ।